ਹਾਂ।
ਲਾਹੌਰ ਨਾਲ ਬਹੁਤ ਪਿਆਰ ਆ ਨਾ ਤੁਹਾਨੂੰ?
ਹਾਂਜੀ ਹਾਂਜੀ।
ਕਦੇ ਮੌਕਾ ਮਿਲਿਆ ਜਾਣ ਦਾ?
ਇਹ ਪਹਿਲਾਂ ਜ਼ਿਆਦਾ ਹੀ, ਮਤਲਬ ਉਦੋਂ YouTube ਤੇ Facebook ਤੇ ਨਹੀਂ ਵੇਖਿਆ ਹੁੰਦਾ ਲਾਹੌਰ, ਜਾਂ ਉਹਨਾਂ ਲੋਕਾਂ ਨੂੰ ਨਹੀਂ ਮਿਲੇ ਤੇ ਵੀ ਉਹ ਵੇਖੀਏ।
ਹੂੰ।
ਤੇ ਹੁਣ ਇੱਕ ਰੁਝੇਵੇਂ ਜ਼ਿਆਦੇ ਵੱਧ ਗਏ, ਹੁਣ YouTube ਤੇ ਬਹੁਤ ਵੇਖ ਲਿਆ, ਇੱਕ ਰੁਝੇਵੇਂ ਵੱਧ ਗਏ
ਹੂੰ। ਹੂੰ।
ਤੇ ਤਾਂ ਕਰਕੇ ਸ਼ਾਇਦ ਹੁਣ ਨਹੀਂ ਸਮਾਂ ਲੱਗਦਾ। ਤੇ ਪਹਿਲਾਂ ਬਹੁਤ ਜ਼ਿਆਦਾ ਸੀ ਵੀ ਲਾਹੌਰ ਜਾਣਾ, ਹੋਰ ਕਿਸੇ ਦੇਸ਼ 'ਚ ਨਹੀਂ ਜਾਣਾ।
ਐਦਾਂ ਕਿਉਂ? ਲਾਹੌਰ 'ਚ ਇਹੋ ਜਿਹਾ ਕੀ ਆ?
ਲਾਹੌਰ ਪੰਜਾਬੀਆਂ ਦੇ ਖੂਨ 'ਚ ਹੀ ਆ ਲਾਹੌਰ। ਜਦੋਂ ਮੈਨੂੰ ਲੱਗਦਾ ਕਿ ਅਸੀਂ ਇਹ ਵੀ ਨਹੀਂ ਸੁਣਿਆ ਕਿ ਇਹ ਮਹਾਰਾਜਾ ਰਣਜੀਤ ਸਿੰਘ ਨੇ ਉੱਥੇ ਰਾਜ ਕੀਤਾ ਵਾ, ਉਹ ਸਾਡੀ ਰਾਜਧਾਨੀ ਰਿਹਾ ਵਾ, ਤੇ ਉਦੋਂ ਵੀ ਸਾਨੂੰ ਲਾਹੌਰ ਬੜਾ ਚੰਗਾ ਲੱਗਦਾ ਹੈ। ਉਹ ਸ਼ਬਦ ਹੀ ਇਸ ਤਰ੍ਹਾਂ ਦਾ ਹੈ, ਮਤਲਬ ਉਹ ਪੀੜ੍ਹੀ ਦਰ ਪੀੜ੍ਹੀ ਤੁਹਾਡੇ ਖੂਨ ਵਿੱਚ ਹੀ ਇਸ ਤਰ੍ਹਾਂ ਰਚ ਜਾਂਦਾ ਕਿ ਤੁਹਾਨੂੰ ਭਾਵੇਂ ਨਹੀਂ ਵੀ ਚੇਤਾ ਵੀ ਤੁਹਾਡਾ ਉੱਥੇ ਕੀ ਆ, ਪਰ ਫਿਰ ਵੀ ਉਹ ਤੁਹਾਨੂੰ ਸ਼ਬਦ ਚੰਗਾ ਲੱਗਦਾ ਲਾਹੌਰ।
ਹੂੰ।